ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਹੋ ਕੇ ਤਿਆਰ ਤੇ ਅੱਜ ਤੁਹਾਨੂੰ ਦਰਸ਼ਨ ਕਰਾਉਣਗੇ ਹਰੀ ਪਰਬਤ ਕਿਲੇ ਦੇ। ਆਪਾਂ ਇੱਥੋਂ ਤੁਰ ਪਏ ਆ ਤੇ ਆਹ ਵੇਖੋ ਉੱਥੋਂ ਦਾ ਦਰਵਾਜ਼ਾ ਆ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਉਹਨਾਂ ਦੇ ਚਰਨ ਪਏ ਆ। ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ, ਜੁੜੇ ਰਹੋ। ਇੱਕ ਜਾਣੇ ਦੀ ਟਿਕਟ ਆ ਪੰਜਾਹ ਰੁਪਈਏ, ਆਪਾਂ ਸਿੰਘ ਆ ਪੰਜ, ਇਸ ਕਰਕੇ ਉਹਨੇ ਮੁੰਡੇ ਨੇ ਰੁਪਈਆ ਲਿਆ ਢਾਈ ਸੌ। ਤੇ ਆਹ ਪਰਚੀਆਂ ਜਿਹੜੀਆਂ ਆਪਾਂ ਨੂੰ ਦੇਤੀਆਂ। ਇਦਾਂ ਦਾ ਰਾਹ ਵਾ ਜਿਹੜਾ ਜਾਂਦਾ ਵਾ ਹਰੀ ਪਰਬਤ ਕਿਲੇ ਨੂੰ। ਇਹ ਆ ਜੀ ਇੱਥੋਂ ਦਾ ਰਸਤਾ ਜਿਹੜਾ ਆਪਾਂ ਉੱਚਾ ਚੜ੍ਹ ਕੇ ਆ ਗਏ ਆ। ਤੇ ਦੋ ਤਰੀਕਿਆਂ ਨਾਲ ਤੁਸੀਂ ਤੁਰ ਕੇ ਵੀ ਆ ਸਕਦੇ ਆ, ਤੇ ਜੇ ਤੁਸੀਂ ਆਪਣੀ ਗੱਡੀ ਤੇ ਆਏ ਆ ਤੇ ਇੱਥੇ ਪਾਰਕਿੰਗ ਲਾਉਣ ਲਈ ਥਾਂ ਹੈਗੀ ਆ, ਤੇ ਇੱਥੋਂ ਫਿਰ ਅੱਗੇ ਸ਼ੁਰੂ ਹੋ ਜਾਂਦਾ ਆ। ਆਪਾਂ ਅੰਦਰ ਐਂਟਰੀ ਕਰ ਗਏ ਆ ਤੇ ਇਹ ਭਾਊ ਨੇ ਗੱਡੀ ਫਸਾ ਲਈ ਆ, ਚੱਲ ਕੋਈ ਨਹੀਂ। ਇਹ ਆਪਣੇ ਨਾਲ ਆ ਰਵਿੰਦਰ ਸਿੰਘ ਵਾਂ, ਸੁਖਜਿੰਦਰ ਸਿੰਘ ਨਲਵੀ ਤੇ ਪਿੱਛੇ ਆ ਦਵਿੰਦਰ ਸਿੰਘ ਤੇ ਇਹ ਆ ਵੀਰ ਹਰਪ੍ਰੀਤ ਸਿੰਘ। ਇਹ ਹੁਣ ਸਾਰਾ ਆਪਣਾ ਜਿਹੜਾ ਜਥਾ ਵਾ ਇਹ ਥੱਲੇ ਦਰਸ਼ਨ ਮੇਲੇ ਕਰੂਗਾ। ਇਦਾਂ ਦਾ ਰਾਹ ਵਾ। ਇੱਥੋਂ ਚੜ੍ਹਦੇ ਚੜ੍ਹਦੇ ਆਪਾਂ ਉਹ ਉੱਥੇ ਜਾਣਾ ਉੱਪਰ ਕਿਲੇ ਤੇ। ਤੇ ਵੇਖੋ ਵੀ ਸਿੰਘ ਤਿਆਰ ਬਰ ਤਿਆਰ ਆ। ਇਹ ਜਾਂਦੀਆਂ ਇੱਥੋਂ ਪੌੜੀਆਂ। ਸ਼ੁਰੂ ਕਰਤਾ ਵੀ ਨੌਜਵਾਨਾਂ ਨੇ ਰੀਲਾਂ ਬਣਾਉਣੀਆਂ, ਇਹ ਤੁਹਾਡੇ ਤੱਕ ਪਹੁੰਚਣਗੀਆਂ ਵੱਖਰੇ ਵੱਖਰੇ ਚੈਨਲਾਂ ਤੇ। ਇਹ ਆ ਜੀ ਕਸ਼ਮੀਰ ਤੇ ਆਪਾਂ ਵਾਂ ਕਸ਼ਮੀਰ ਤੋਂ ਬਹੁਤ ਉੱਚੇ। ਰੱਖਿਆ ਆ। ਸੀ ਆਰ ਪੀ ਐਫ ਦੇ ਜਵਾਨ ਚੱਪੇ ਚੱਪੇ ਤੇ ਤਾਇਨਾਤ ਆ ਤੇ ਪੂਰਾ ਧਿਆਨ ਰੱਖਦੇ ਆ। ਇੱਥੋਂ ਕਸ਼ਮੀਰ ਦੀ ਖੂਬਸੂਰਤੀ ਵੀ ਆਪਾਂ ਨੂੰ ਦਿਸਦੀ ਆ। ਤੇ ਸਫ਼ਰ ਆਪਣਾ ਅਜੇ ਹੈਗਾ ਤੇ ਮੁੰਡੇ ਥੱਕ ਜਾਂਦੇ ਆ, ਉਹਦਾ ਕਾਰਨ ਆ ਵੀ ਉੱਚੀਆਂ ਚੜ੍ਹਾਈਆਂ ਜਿਹੜੀਆਂ ਕਦੇ ਕਦੇ ਚੜ੍ਹਦੇ ਆ। ਤੇ ਇੱਧਰ ਵੇਖੋ ਤੁਸੀਂ, ਉਹ ਸਾਹਮਣੇ ਆ ਡਲ ਲੇਕ। ਸ਼ਾਮ ਦਾ ਸਮਾਂ, ਆਪਾਂ ਉੱਥੇ ਜਾਵਾਂਗੇ।
ਇੱਧਰ ਇਹ ਤਸਵੀਰਾਂ, ਫੋਟੋ ਸੈਸ਼ਨ ਸ਼ੁਰੂ ਕਰ ਲਿਆ ਇਹਨਾਂ ਨੇ, ਤੇ ਇਹ ਵੀ ਜ਼ਰੂਰੀ ਆ ਕਿਉਂਕਿ ਨੌਜਵਾਨ ਬਹੁਤ ਦੂਰੋਂ ਚੱਲ ਕੇ ਤੇ ਰਾਤ ਇੱਥੇ ਪਹੁੰਚੇ ਆ ਤੇ ਇਦਾਂ ਦਾ ਕੁਛ ਨਜ਼ਾਰਾ ਵਾ।
ਰੂਹ ਤੇ ਦਾਗ ਲੱਗੇ, ਕੋਈ ਸਾਬਣ ਨਾ ਇਹ ਧੋ ਸਕਦਾ। ਇੱਕ ਦਿਨ ਤਾਂ ਬੰਦੇ ਇੱਕ ਦਿਨ ਤਾਂ ਬੰਦਾ ਜਾਗਦਾ ਹੈ, ਫੇਰ ਭਾਲ ਨਾ ਮੋਢੇ ਢੋ ਸਕਦਾ। ਪਛਤਾਵੇ ਤੇ ਥਾਂ ਥਾਂ ਨੱਕ ਰਗੜੇ, ਕੁਝ ਹੋਰ ਨਾ ਬਸ ਫਿਰ ਰੋ ਸਕਦਾ। ਜੇ ਮੁੱਲ ਨਾ ਮੁੜਿਆ ਪੜ੍ਹ ਕਵਿਤਾ, ਮੈਂ ਹਿੱਕ ਤਾਣ ਕੇ ਨਹੀਂ ਖਲੋ ਸਕਦਾ। ਕੋਈ ਮੰਨਣ ਤੋਂ ਭਾਵੇਂ ਮੁੱਕਰ ਜਾਵੇ, ਦਿਲ ਵਾਹ ਨਾ ਕਹੇ ਨਹੀਂ ਹੋ ਸਕਦਾ। ਵਾਹ ਬਈ ਵਾਹ ਨਾ ਕਹੇ ਨਹੀਂ ਹੋ ਸਕਦਾ।
ਇਸ ਖੌਫ ਦੇ ਮੰਜ਼ਰ 'ਚ ਵੀ ਖੜ੍ਹਨਾ ਜ਼ਰੂਰੀ ਹੋ ਗਿਆ, ਗੈਰਤ ਦੀ ਖਾਤਰ ਫੇਰ ਤੋਂ ਲੜਨਾ ਜ਼ਰੂਰੀ ਹੋ ਗਿਆ। ਗੂੜ੍ਹੀ ਇਬਾਰਤ ਇਸ਼ਕ ਦੀ ਪੌਣਾਂ 'ਚ ਉੱਕਰੀ ਦਿਸ ਰਹੀ, ਤਾਂ ਆਸ਼ਿਕਾਂ ਦੇ ਵਾਸਤੇ ਪੜ੍ਹਨਾ ਜ਼ਰੂਰੀ ਹੋ ਗਿਆ। ਤੇਰੀ ਅਜੇ ਆਦਤ ਨਹੀਂ ਮਰਦੀ ਕਤਿੱਤਾਂ ਕਰਨ ਦੀ, ਤੇ ਕਿੱਲ ਤੇਰੇ ਤਾਬੂਤ ਵਿੱਚ ਜੜਨਾ ਜ਼ਰੂਰੀ ਹੋ ਗਿਆ। ਮੇਰੀਆਂ ਦਲੀਲਾਂ ਸਾਹਮਣੇ ਬੌਣੇ ਹੋਏ ਹਾਕਮ ਜਦੋਂ, ਫਿਰ ਦੋਸ਼ ਮੇਰੇ ਸਿਰ ਕੋਈ ਮੜ੍ਹਨਾ ਜ਼ਰੂਰੀ ਹੋ ਗਿਆ। ਪਰਬਤ ਉਚੇਰਾ ਤਾਣਦਾ ਸੀ ਹਿੱਕ ਮੇਰੇ ਸਾਹਮਣੇ, ਮੇਰਾ ਤਾਂ ਉਸ ਦੀ ਹਿੱਕ ਤੇ ਚੜ੍ਹਨਾ ਜ਼ਰੂਰੀ ਹੋ ਗਿਆ। ਗੱਲ ਸਿਦਕ ਤੇ ਆਈ ਜਦੋਂ, ਫਿਰ ਕੰਡ ਮੈਂ ਕਰਦਾ ਕਿਵੇਂ, ਮੇਰਾ ਝਨਾਂ ਦੇ ਵੇਗ ਵਿੱਚ ਹੜਨਾ ਜ਼ਰੂਰੀ ਹੋ ਗਿਆ। ਬਿਰਖਾਂ ਦੇ ਪੀਲੇ ਪੱਤਿਆਂ ਨੇ ਆਪਣੀ ਹੋਣੀ ਚੁਣੀ, ਹਰਿਆਂ ਦੀ ਖਾਤਰ ਆਪਣਾ ਝੜਨਾ ਜ਼ਰੂਰੀ ਹੋ ਗਿਆ। ਵੇਖੋ ਪੰਛੀ ਆਕਾਸ਼ 'ਚ ਉੱਡ ਰਹੇ ਆ, ਇਹਨਾਂ ਵਾਸਤੇ ਉਚਾਈਆਂ ਚੜ੍ਹਨੀਆਂ ਕੋਈ ਬਹੁਤੀਆਂ ਔਖੀਆਂ ਨਹੀਂ ਆ, ਪਰ ਜਿਹੜੀ ਅਸੀਂ ਜੱਦੋ-ਜਹਿਦ ਕੀਤੀ ਆ ਚਾਰ ਪੰਜ ਜਣਿਆਂ ਨੇ, ਇਹ ਜਾਂ ਤੇ ਅਸੀਂ ਜਾਣਦੇ ਹਾਂ ਤੇ ਜਾਂ ਰੱਬ ਜਾਣਦਾ। ਤੇ ਮੈਂ ਕਹਿੰਦਾ ਵੀ ਉਹ ਰਾਜੇ ਧੰਨ ਆ ਜਿਹੜੇ ਚੜ੍ਹਦੇ ਸੀ, ਤੇ ਉਹ ਦੁਸ਼ਮਣ ਵੀ ਧੰਨ ਆ ਵੀ ਜਿਹੜੇ ਮਗਰ ਚੜ੍ਹ ਆਉਂਦੇ ਸੀ। ਤੇ ਸਭ ਤੋਂ ਵੱਡਾ ਗੁਰੂ ਨਾਨਕ ਸਾਹਿਬ ਮਹਾਰਾਜ ਵਡਭਾਗਾ ਸਫ਼ਰ ਉਹਨਾਂ ਨੇ ਜਿਹੜਾ ਕੀਤਾ ਆ। ਗੁਰੂ ਨਾਨਕ ਸਾਹਿਬ ਮਹਾਰਾਜ ਵੀ ਇਸ ਥਾਂ ਤੇ ਆਏ, ਉਹਨਾਂ ਦੀ ਯਾਦ ਵਿੱਚ
ਆਪਾਂ ਖਲੋਤੇ ਹਾਂ ਗੁਰਦੁਆਰਾ ਪਹਿਲੀ ਪਾਤਸ਼ਾਹੀ ਕਿਲ੍ਹਾ ਹਰੀ ਪਰਬਤ ਸ੍ਰੀਨਗਰ ਵਿਖੇ। ਜਗਤ ਨੂੰ ਤਾਰਦਿਆਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸੱਚ ਦਾ ਉਪਦੇਸ਼ ਦਿੰਦਿਆਂ ਪੰਦਰਾਂ ਸੌ ਸਤਾਰਾਂ ਤੀਜੀ ਉਦਾਸੀ ਦੌਰਾਨ ਕਸ਼ਮੀਰ ਦੀ ਧਰਤੀ ਤੇ ਆਏ ਤੇ ਇਸ ਜਗ੍ਹਾ ਨੂੰ ਮਾਲਕ ਨੇ ਭਾਗ ਲਾਇਆ। ਸਤਿਗੁਰੂ ਪਾਤਸ਼ਾਹ ਨੇ ਪੰਡਤਾਂ ਨਾਲ ਵਿਚਾਰ ਗੋਸ਼ਟੀ ਕੀਤੀ ਹੈ। ਸੰਨ ਸੋਲਾਂ ਸੌ ਸੋਲਾਂ ਵਿੱਚ ਛੇਵੇਂ ਪਾਤਸ਼ਾਹ ਮਾਤਾ ਭਾਗ ਭਰੀ ਦੀ ਫਰਿਆਦ ਬਣ ਕੇ ਬਾਦਸ਼ਾਹ ਜਹਾਂਗੀਰ ਦੇ ਨਾਲ ਕਸ਼ਮੀਰ ਵਿਖੇ ਆਏ ਸਨ। ਉੱਥੋਂ ਹੀ ਸਤਿਗੁਰੂ ਨੇ ਇਸ ਸਥਾਨ ਤੇ ਆਏ। ਸਤਿਗੁਰੂ ਨੇ ਇੱਥੇ ਛੋਟਾ ਜਿਹਾ ਗੁਰਦੁਆਰਾ ਬਣਾਇਆ। ਭਾਈ ਬੰਨੋ ਵਾਲੀ ਬੀੜ ਜਿਹੜੀ ਹੱਥ ਲਿਖਤ ਹੈ, ਆਖਿਆ ਜਾਂਦਾ ਇੱਥੇ ਪ੍ਰਕਾਸ਼ਮਾਨ ਕੀਤੀ ਗਈ ਗੁਰਦੁਆਰਾ ਸਾਹਿਬ ਵਿਖੇ। ਕਈ ਸਰੋਤਾਂ ਮੁਤਾਬਕ ਗੁਰੂ ਹਰਰਾਏ ਪਾਤਸ਼ਾਹ ਵੀ ਇਸ ਸਥਾਨ ਤੇ ਆਏ। ਖਾਲਸਾ ਰਾਜ ਸਮੇਂ ਜਦ ਹਰੀ ਸਿੰਘ ਨਲੂਆ ਕਸ਼ਮੀਰ ਦਾ ਗਵਰਨਰ ਬਣੇ, ਉਹਨਾਂ ਇਸ ਗੁਰਦੁਆਰਾ ਸਾਹਿਬ ਨੂੰ ਨਵੀਂ ਸਿਰਿਓਂ ਉਸਾਰੀ ਕਰਵਾਈ। ਡੋਗਰਾ ਰਾਜ ਸਮੇਂ ਇਸ ਗੁਰਦੁਆਰੇ ਦੀ ਮੁਰੰਮਤ ਦੇ ਨਾਮ ਤੇ ਤੋੜ ਦਿੱਤਾ ਗਿਆ। ਕਸ਼ਮੀਰ ਦੇ ਸਿੱਖ ਨੌਜਵਾਨਾਂ ਤੇ C R P F battalion ਨੇ ਇਸ ਗੁਰਦੁਆਰਾ ਸਾਹਿਬ ਦੀ ਮੁੜ ਮੁਰੰਮਤ ਦਾ ਕੰਮ ਚਲਾ ਦਿੱਤਾ ਤੇ ਸੰਗਤਾਂ ਦੇ ਦਰਸ਼ਨ ਦੀਦਾਰਿਆਂ ਲਈ।
ਜਿਹੜੀ ਆਪਾਂ ਕਿਲ੍ਹਿਆਂ ਦੀ ਬਣਤਰ ਵੇਖਦੇ ਹਾਂ, ਲਗਭਗ ਕਿਲ੍ਹਾ ਬਣਾਇਆ ਹੀ ਤਾਂ ਜਾਂਦਾ ਵੀ ਆਪਣੀ ਉਹਨਾਂ ਸਮਿਆਂ 'ਚ ਸੁਰੱਖਿਆ ਵਾਸਤੇ, ਅਤੇ ਇੱਥੇ ਵੀ ਇੱਦਾਂ ਦੇ ਉਹ ਥਾਂ ਬਣੇ ਆ ਜਿੱਥੋਂ ਇਸ ਕਿਲ੍ਹੇ ਦੀ ਘੇਰੇ ਘੇਰੇ ਤੋਂ ਜਿਹੜੀ ਹਿਫਾਜ਼ਤ ਆ ਉਹ ਕੀਤੀ ਜਾ ਸਕੇ। ਇੱਧਰ ਸਾਹਮਣੇ ਚਾਰਾਂ ਦਿਸ਼ਾਵਾਂ 'ਤੇ ਹੀ ਇਹ ਉੱਚੇ ਉੱਚੇ ਮਨਾਰ ਜਿਹੜੇ ਬਣੇ ਆ, ਜਿੱਥੋਂ ਬਹਿ ਕੇ ਅਕਸਰ ਨਿਗਾਹ ਰੱਖੀ ਜਾਂਦੀ ਆ। ਅਤੇ ਉਹਨਾਂ ਸਮਿਆਂ 'ਚ ਵੇਖੋ ਵੀ ਕਿੰਨੇ ਐਫਰਟਸ ਲੱਗੇ ਆ, ਕਿੰਨੀ ਮਿਹਨਤ ਜਿਹੜੇ ਮਜ਼ਦੂਰ ਲੋਕ ਆ ਉਹਨਾਂ ਕੀਤੀ ਹੋਊਗੀ ਵੀ ਇੰਨੇ ਇੰਨੇ ਵੱਡੇ ਪੱਥਰ, ਚੂਨਾ, ਉਹ ਸਾਰਾ ਕੁਝ ਜਿਹੜਾ ਉੱਤੇ ਲੈ ਕੇ ਆਉਣਾ, ਫਿਰ ਇੱਦਾਂ ਦੇ ਕਿਲ੍ਹੇ ਉਸਾਰਨੇ। ਇੱਥੋਂ ਆ ਕਸ਼ਮੀਰ ਦਾ ਸੁੰਦਰ ਝਾਕਾ ਦਿਸਦਾ ਆ। ਉਹ ਸਾਹਮਣੇ ਡਲ ਲੇਕ ਆਪਾਂ ਪਹਿਲਾਂ ਵੇਖੀ ਆ, ਅਤੇ ਇੱਦਾਂ ਰਿਹਾਇਸ਼ਾਂ ਵੀ ਜਦੋਂ ਬਰਫ਼ਾਂ ਪੈਂਦੀਆਂ ਵਾ ਅਤੇ ਇਹ ਛੱਤਾਂ ਉਹਦੇ ਕਰਕੇ ਬਣਾਈਆਂ ਗਈਆਂ। ਅਤੇ ਇਹ ਆਪਾਂ ਜਿੱਥੇ ਖਲੋਤੇ ਹਾਂ, ਇੱਥੋਂ ਸਾਰੇ ਪਾਸੇ ਜਿਹੜਾ ਝਾਕਾ ਵਾ ਉਹ ਕਸ਼ਮੀਰ ਦਾ ਦਿਸਦਾ ਆ।
ਤੇ ਇਹ ਉਹੀ ਮੀਨਾਰ ਆ ਜਿਹੜਾ ਆਪਾਂ ਵੇਖਿਆ, ਆਪਾਂ ਉਹਦੇ ਅੰਦਰ ਆਏ ਆ ਤੇ ਵੇਖੋ ਵੀ ਕਿੰਨੀ ਮਜ਼ਬੂਤੀ ਆ। ਇਹ ਲੱਕੜ ਦੇ ਨਾਲ ਜਿਹੜਾ ਬਣਿਆ ਵਾ ਤੇ ਇਹਦੇ ਉੱਪਰ ਵੀ ਇੱਕ ਛੱਤ ਆ ਤੇ ਇਹਦੀ ਸੁਰੱਖਿਆ ਜਾਂ ਸਾਂਭ ਸੰਭਾਲ ਜਿਹੜੀ ਆ ਉਹ ਸਰਕਾਰ, ਕੇਂਦਰ ਸਰਕਾਰ ਕਰਦੀ ਆ। ਖਾਸ ਤੌਰ ਤੇ ਸੀ ਆਰ ਪੀ ਐਫ ਦੀ ਬਟਾਲੀਅਨ ਇੱਥੇ ਹਰ ਵੇਲੇ ਮੌਜੂਦ ਆ। ਇਸ ਵੇਲੇ ਆਪਾਂ ਖਲੋਤੇ ਆ ਇਸ ਕਿਲੇ ਦੇ ਸਭ ਤੋਂ ਉੱਚੀ ਥਾਂ ਤੇ, ਤੇ ਇੱਥੋਂ ਜਿਹੜਾ ਕੁਛ ਵਿਊ ਆ ਉਹ ਥੱਲੇ ਦਾ ਇੱਦਾਂ ਦਾ ਦਿਸਦਾ ਆ। ਥੱਲੇ ਵਸਿਆ ਹੋਇਆ ਸਾਰਾ ਇਹ ਸ਼ਹਿਰ ਤੇ ਇਹ ਪੰਛੀ ਉੱਡਦੇ ਆ ਆਕਾਸ਼ਾਂ 'ਚ। ਤੇ ਇੱਥੋਂ ਆ ਮੁਕੰਮਲ ਝਾਕਾ ਇਸ ਕਿਲੇ ਦਾ। ਇਹ ਮੋਰਚਾ ਬੱਦੀ ਆ ਤੇ ਉਹਨਾਂ ਸਮਿਆਂ ਦਾ ਆਰਕੀਟੈਕਟ ਵੇਖੋ ਵੀ ਕਿੰਨੇ ਸੋਹਣੇ ਜਿਹੜੇ ਥਾਂ ਵਾ ਉਹ ਬਣਾਏ ਆ, ਬਰਾਂਡੇ ਬਣਾਏ। ਕਸ਼ਮੀਰ ਨੂੰ ਸਵਰਗ ਕਹਿੰਦੇ ਆ ਧਰਤੀ ਦਾ। ਘੁੰਮਣ ਫਿਰਨ ਵਾਸਤੇ ਬਹੁਤ ਜਿਹੜੀਆਂ ਸੋਹਣੀਆਂ ਸੋਹਣੀਆਂ ਥਾਵਾਂ ਵਾ, ਪਰ ਇੱਥੇ ਨਾਲ ਨਾਲ ਆਪਣੀ ਜਿਹੜੀ ਕਮਿਊਨਿਟੀ ਆਉਂਦੀ ਆ ਉਹਨਾਂ ਨੂੰ ਚਾਹੀਦਾ ਵਾ ਕਿ ਜ਼ਰੂਰ ਜਿਹੜੇ ਅਸਥਾਨ ਗੁਰੂ ਸਾਹਿਬਾਨ ਨਾਲ ਸੰਬੰਧਿਤ ਆ ਉਹਨਾਂ ਦੇ ਜਿਹੜੇ ਦਰਸ਼ਨ ਦਿਦਾਰੇ ਆ ਉਹ ਜ਼ਰੂਰ ਕੀਤੇ ਜਾਣ, ਕਿਉਂਕਿ ਗੁਰੂ ਨਾਨਕ ਸਾਹਿਬ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਇਸ ਧਰਤੀ ਤੱਕ ਆਏ, ਪ੍ਰਚਾਰ ਪ੍ਰਸਾਰ ਉਹਨਾਂ ਨੇ ਕੀਤਾ। ਤੇ ਜਦੋਂ ਅਸੀਂ ਤੁਰੇ ਤੁਹਾਨੂੰ ਛੇਵੀਂ ਪਾਤਸ਼ਾਹੀ, ਛਠੀ ਪਾਤਸ਼ਾਹੀ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ। ਹਰੇਕ ਚੀਜ਼ ਜਿਹੜੀ ਆ ਮੌਜੂਦ ਆ। ਆਹ ਵੇਖੋ ਤਲਾਬ ਉਹਨਾਂ ਸਮਿਆਂ 'ਚ ਬਣਾਇਆ, ਜਿਵੇਂ ਅੱਜ ਕਹਿ ਦਿੰਦੇ ਵੀ ਸਵਿਮਿੰਗ ਪੂਲ ਆ। ਤੇ ਇਹ ਸਾਰਾ ਕੁਝ ਉਹਨਾਂ ਵਕਤਾਂ ਵਿੱਚ ਵੀ ਜਿਹੜੇ ਰਾਜੇ ਮਹਾਰਾਜੇ ਆ ਉਹਨਾਂ ਵਾਸਤੇ ਇਹ ਜਿਹੜੀਆਂ ਚੀਜ਼ਾਂ ਸੀ ਉਹ ਮੌਜੂਦ ਸੀ। ਇੱਥੋਂ ਆ ਜੀ ਆਪਣੀ ਸਾਰੀ ਸਮਾਪਤੀ ਤੇ ਮੁੰਡੇ ਹੁਣ ਉਤਰਨੇ ਸ਼ੁਰੂ ਹੋ ਗਏ ਆ।
ਇਹ ਸਾਰਾ ਜਿਹੜਾ ਝਾਕਾ ਇਹ ਹਰੀ ਪਰਬਤ ਕਿਲੇ ਦਾ। ਹੁਣ ਉਤਰਨਾ ਤੇ ਖੈਰ ਸੌਖਾ ਹੀ ਆ, ਚੜ੍ਹਨਾ ਹੀ ਔਖਾ ਹੀ। ਔਖਾ ਵੀ ਕਾਹਦਾ ਜਦੋਂ ਫਿਰ ਬੰਦੇ ਚਾਰ ਰਲੇ ਹੋਣ ਤੇ ਰਵਾਂ ਰੂਈ ਇੱਦਾਂ ਤੁਰੇ ਆਉਂਦੇ ਆ।
Okay. You you want a photo with you?
Yeah.
Yeah, that's okay.
How's Punjab?
Oh, beautiful. Yeah. Love, lovely people.
Okay, thank you. Welcome you always.
Thank you.
Thank you.
We go to Punjab in two weeks.
Salam.
We go Amritsar.
Okay.
Yes. Hot, hot also.
Your name?
Hot in Amritsar like this.
Okay, where you from?
Uh, United States, Arizona.
Okay. Okay, best of luck.
Okay, maybe we'll see you in Amritsar.
Bye. So long.
Thank you. ਅੱਜ ਦੇ ਆਪਣੇ ਇਸ ਸਫ਼ਰ ਦੀ ਜਿਹੜੀ ਸਮਾਪਤੀ ਆ ਇੱਥੇ ਕਰਤੀ ਆਪਾਂ, ਤੇ ਆਪਾਂ ਨੂੰ ਮਿਲ ਪਏ ਸੀ ਅੰਗਰੇਜ਼ ਵੀ, ਕਹਿੰਦੇ ਪੰਜਾਬ ਗਏ ਆ ਤੇ ਬਹੁਤ ਵਧੀਆ ਲੱਗਾ। ਤੇ ਅੰਗਰੇਜ਼ੀ ਜੋੜ ਜਾੜ ਕੇ ਉਹਨਾਂ ਨੂੰ ਪੁੱਛ ਲਿਆ ਸੀ ਵੀ ਕੋਈ ਗੱਲਬਾਤ ਤੰਗੀ ਤਾਂ ਨਹੀਂ ਆਈ। ਕਹਿੰਦੇ ਵੀ ਸੁਖਬੀਰ ਬਾਦਲ ਬਾਰੇ ਸੁਣਿਆ ਬਹੁਤ ਹੀ, ਪਰ ਉਹਨੇ ਬਹੁਤ ਜ਼ਿਆਦਾ ਤਰੱਕੀ ਕਰਾਈ ਆ, ਤੇ ਹੁਣ ਭਗਵੰਤ ਮਾਨ ਆ, ਉਹਨੇ ਵੀ ਸਿਰਾ ਕਰਾਇਆ। ਤੇ ਬਹੁਤ ਆ ਸਾਰੇ ਵਧੀਆ ਬੰਦੇ ਆ, ਪਰ ਇਹ ਆ ਵੀ ਕਹਿੰਦੇ ਆ ਕਿਲੇ ਤੇ ਚੜ੍ਹਾ ਕੇ ਤੇ ਉਹਨਾਂ ਨੂੰ ਜੇ ਤੁਸੀਂ ਥੱਲੇ ਸੁੱਟ ਦੋ ਤੇ ਤੁਹਾਡਾ ਪੰਜਾਬ ਹੋਰ ਸੋਹਣਾ ਹੋ ਜਾਊਗਾ। ਪਰ ਵੇਖੋ ਵੀ
ਹੁਣ ਕਿਲੇ ਤੇ ਲਿਆਵੇ ਕਿਹੜਾ?
ਗਲੋਂ ਜੇ ਲਹਿ ਜਾਣਗੇ ਤੇ ਹੋਰ ਇਦਾਂ ਦੇ ਆ ਜਾਣਗੇ। ਤੇ ਚਲੋ ਸਾਰਿਆਂ ਦਾ ਬਹੁਤ ਧੰਨਵਾਦ ਆ, ਤੁਸੀਂ ਜੁੜੇ ਰਹੋ ਆਪਣੇ ਸਫ਼ਰ ਨਾਲ ਕਸ਼ਮੀਰ ਦੇ। ਹੋਰ ਚਾਰ ਪੰਜ ਦਿਨ ਆਪਾਂ ਇਸੇ ਤਰ੍ਹਾਂ ਇਹਨਾਂ ਸਿੰਘਾਂ ਨਾਲ ਗੁਜ਼ਾਰਨੇ ਆ।
ਉੱਤੇ ਬਗੇ ਗਰਮੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।